ਬਠਿੰਡਾ ਦੇ ਲੰਬੀ ਨੇੜਲੇ ਪਿੰਡ ਖੁੱਡੀਆਂ ਮਾਨ ਸਿੰਘ ਵਿੱਚ ਝੜਪ ਹੋਣ ਦੀ ਖਬਰ ਹੈ। ਪੰਚਾਇਤੀ ਚੋਣਾਂ ਲਈ ਦੋ ਉਮੀਦਵਾਰਾਂ ਵਿਚਕਾਰ ਲੜਾਈ ਹੋਈ। ਇਸ ਦੌਰਾਨ ਪੁਲਿਸ ਸਟੇਸ਼ਨ ਵਿੱਚ ਇੱਕ ਜੀਪ ਨੁਕਸਾਨੀ ਗਈ ਅਤੇ ਛੇ ਜਣੇ ਜ਼ਖਮੀ ਹੋ ਗਏ। ਦਰਅਸਲ ਹਰਿੰਦਰਪਾਲ ਸਿੰਘ ਨਾਮ ਦੇ ਇੱਕ ਉਮੀਦਵਾਰ ਨੇ ਬਾਹਰਲੇ ਲੋਕਾਂ ਨੂੰ ਬੂਥ ਅੰਦਰ ਦਾਖਲ ਹੋਣ ਤੋਂ ਰੋਕਿਆ ਤਾਂ ਦੂਜੇ ਧੜੇ ਦੇ ਲੋਕਾਂ ਨੇ ਗੋਲੀ ਚਲਾ ਦਿੱਤੀ। ਉਹਨਾਂ ਦੇ ਸਮਰਥਕਾਂ ਨੇ ਇੱਕ ਘਰ ਦੀ ਛੱਤ ਤੋਂ ਪੱਥਰਾਂ ਨਾਲ ਹਮਲਾ ਕੀਤਾ। ਮੌਕੇ ਤੇ ਪੁਲਿਸ ਪਹੁੰਚੀ, ਪਰ ਐਸਪੀ ਨੇ ਇਸ ਮਾਮਲੇ ਸੰਬੰਧੀ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ।
ਅਸੀਂ ਆਪਣੇ ਟੈਂਟ ਤੇ ਬੈਠੇ ਆਪਣੀ ਵੋਟ ਪਾਉਣ ਦੀ ਵਾਰੀ ਦਾ ਇੰਤਜ਼ਾਰ ਕਰ ਰਹੇ ਸੀ। ਇੰਤਜ਼ਾਰ ਕਰਦੇ ਸਮੇਂ ਅਸੀਂ ਕੀ ਦੇਖਿਆ ਕਿ ਇਹ ਦੂਜੇ ਪਾਸਿਓਂ ਜਗਮੀਤ ਸਿੰਘ ਕਾਪੜੀਆ, ਜੋ ਜਿਹਦੇ ਕਿ ਮਦਰ ਐਗਜ਼ਿਸਟਿੰਗ ਸਰਪੰਚ ਆ, ਉਹਨਾਂ ਦਾ ਇੱਕ ਸਪੋਰਟਰ ਆਇਆ ਵਰਨਾ ਗੱਡੀ ਤੇ। ਉਹਨੇ ਆ ਕੇ, ਉਹਦੇ ਡੱਬ 'ਚ ਰਿਵਾਲਵਰ ਸੀ, ਨੀਲਾ ਕੁੜਤਾ ਪਜਾਮਾ ਪਾਇਆ ਸੀ ਉਹਦੇ, ਉਹਨੇ ਆ ਕੇ ਅੰਦਰ ਬੂਥ 'ਚ ਵੜਨ ਦੀ ਕੋਸ਼ਿਸ਼ ਕੀਤੀ। ਜਦੋਂ ਬੂਥ 'ਚ ਵੜਨ ਲੱਗਿਆ ਤਾਂ ਅਸੀਂ ਉਹਦੇ ਤੇ ਆਬਜੈਕਟ ਕੀਤਾ ਵੀ ਅੰਦਰ ਨਹੀਂ ਵੜਨਾ, ਤਾਂ ਉਹਨੇ ਹਵਾਈ ਫ- ਉਹਨੇ ਹਵਾਈ ਫਾਇਰ ਕੀਤੇ। ਤਕਰੀਬਨ ਦਸ ਦੇ ਲਗਭਗ ਗੋਲੀਆਂ ਚੱਲੀਆਂ ਹੋਣਗੀਆਂ ਇੱਥੇ। ਤੇ ਇਸ ਦੇ ਨਾਲ ਹੀ ਇਹਨਾਂ ਦੇ ਚੁਬਾਰੇ ਤੇ ਜੋ ਬਾਹਰਲੇ ਬੰਦੇ ਆ ਕੇ ਬੈਠੇ ਸੀ, ਜਿਨ੍ਹਾਂ ਦੀ ਗਿਣਤੀ ਤਕਰੀਬਨ ਪੈਂਤੀ ਤੋਂ ਪੰਜਾਹ ਦੇ ਦਰਮਿਆਨ ਹੋਏਗੀ, ਉਹਨਾਂ ਨੇ ਉੱਪਰੋਂ ਡਲੇ ਚਲਾਉਣੇ ਸ਼ੁਰੂ ਸ਼ੁਰੂ ਕਰਤੇ ਜੋ ਪਹਿਲਾਂ ਤੋਂ ਜਮ੍ਹਾਂ ਕਰੀ ਬੈਠੇ ਸੀ ਉਹ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।